ਹੁਣ ਵਾਲੀ ਜਿਹੜੀ ਜਨਰੇਸ਼ਨ ਆ, ਜ਼ਿਆਦਾਤਰ ਬਾਹਰ ਗਈ ਚਲੀ, ਜਿਹੜੀ ਰਹਿ ਗਈ ਉਹ ਬਸ ਰੀਲਾਂ 'ਤੇ ਲੱਗੀ ਹੋਈ ਆ, ਇੰਸਟਾ 'ਤੇ ਲੱਗੀ ਹੋਈ ਆ, ਫੇਸਬੁੱਕ 'ਤੇ ਲੱਗੀ ਹੋਈ ਆ।
ਹੂੰ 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 ਹੂੰ
ਬਜ਼ੁਰਗਾਂ 'ਚ ਤਾਂ ਬੈਠਦੇ ਨਹੀਂ ਜੀ, ਕਿਸੇ ਨੂੰ ਬਾਤਾਂ ਦਾ ਨਹੀਂ ਪਤਾ ਹੈਗਾ ਬਾਤਾਂ ਕੀ ਹੁੰਦੀਆਂ।
ਹਾਂ।
ਨਵੇਂ ਬੱਚਿਆਂ ਨੂੰ ਪੁੱਛ ਲਿਆ ਜੇ ਬਾਤਾਂ ਕੀ ਹੁੰਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਜੀ ਬਾਤਾਂ ਕੀ ਹੁੰਦੀਆਂ, ਹੈ ਨਾ ਜੀ।
ਹੂੰ
ਆਪਾਂ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ, ਹੈ ਨਾ ਜੀ।
ਹੂੰ
ਅੱਗੇ ਭੂਆ ਫੁੱਫੜ ਨੇ ਆ ਜਾਣਾ, ਚਾਅ ਚੜ੍ਹ ਜਾਣਾ ਲੈ ਹੈ ਨਾ ਜੀ, ਬਾਤਾਂ ਪਾਈ ਜਾਂਦੇ, ਬਾਰਾਂ ਕਹਾਣੀਆਂ ਸੁਣਾਈ ਜਾਂਦੇ, ਬਾਰਾਂ ਬਾਰਾਂ ਵੱਜ ਜਾਣੇ, ਹੈ ਨਾ ਜੀ।
ਰਾਤ ਨੂੰ ਬਾਤਾਂ ਹੀ ਪਾਈ, ਹਾਂ, ਕਹਾਣੀਆਂ ਸੁਣਾਈ ਜਾਂਦੇ। ਬਿਲਕੁਲ। ਹਾਂ
ਅਤੇ ਹੁਣ ਤਾਂ ਭੂਆ ਫੁੱਫੜ ਆਏ ਹੋਣ ਅਤੇ ਬੱਚਾ ਮੋਬਾਇਲ 'ਤੇ ਲੱਗਿਆ ਹੁੰਦਾ, ਹੈ ਨਾ ਜੀ।
ਹਾਂ ਹਾਂ
ਕੋਈ ਪੱਬਜੀ ਖੇਡੀ ਜਾਂਦਾ, ਕੋਈ ਗੇਮ ਲਾ ਹੋਰ ਖੇਡੀ ਜਾਂਦਾ, ਕੋਈ ਇੰਸਟਾ ਚਲਾਈ ਜਾਂਦਾ, ਕੋਈ ਰੀਲ ਬਣਾਈ ਜਾਂਦਾ।
ਬਿਲਕੁਲ।
ਕਿਸੇ ਮਾਮੇ ਨੇ ਆ ਜਾਣਾ, ਮਾਮੀ ਨੇ ਆ ਜਾਣਾ, ਹੈ ਨਾ ਜੀ। ਅਤੇ ਮਾਸੀ ਨੇ ਕੋਲ ਹੀ ਬੈਠੇ ਰਹਿਣਾ, ਚਾਅ ਹੀ ਚੜ੍ਹਿਆ ਰਹਿਣਾ ਵੀ ਸਾਡੇ ਭੂਆ ਫੁੱਫੜ ਆਏ ਆ, ਭੂਆ ਜੀ ਆਏ ਆ, ਮਾਮਾ ਜੀ ਆਏ ਆ, ਹੈ ਨਾ ਜੀ।
ਹਾਂ, ਕੋਲ ਹੀ ਬੈਠੇ ਰਹਿਣਾ। ਹਾਂ ਹਾਂ ਬਿਲਕੁਲ।
ਕਿੰਨਾ ਚਾਅ ਹੁੰਦਾ ਸੀਗਾ।
ਹੁਣ ਰਿਸ਼ਤੇ ਤੋੜਤੇ ਮਤਲਬ ਫੋਨ ਨੇ
ਹਾਂਜੀ, ਬਿਲਕੁਲ ਤੋੜ 'ਤੇ ਅਸਰ ਪਿਆ ਜੀ, ਖਤਮ ਹੀ ਕਰ
ਖਤਮ ਹੀ ਕਰਤੇ ਇੱਕ ਹਿਸਾਬ ਦੇ, ਕਿਉਂਕਿ ਮਤਲਬ ਸਤਿ ਸ਼੍ਰੀ ਅਕਾਲ ਤੱਕ ਹੀ ਸੀਮਤ ਰਹਿ ਗਿਆ। ਜਵਾਕ ਆਇਆ, ਸਤਿ ਸ਼੍ਰੀ ਅਕਾਲ ਬੁਲਾਈ, ਪਾਸੇ।
ਪਾਸੇ, ਬਿਲਕੁਲ ਜੀ। ਉਹ ਵੀ ਜੀ ਜ਼ਿਆਦਾਤਰ ਸਤਿ ਸ੍ਰੀ ਅਕਾਲ ਵੀ ਮੈਨੂੰ ਲੱਗਦਾ ਪਿੰਡਾਂ 'ਚ ਹੀ ਚੱਲਦੀ ਹੈ, ਸ਼ਹਿਰਾਂ 'ਚ ਤਾਂ ਨਮਸਤੇ, ਹੈਲੋ, ਹਾਏ, ਹੈ ਨਾ ਜੀ, ਜ਼ਿਆਦਾ ਇਹੀ ਹੋ ਗਿਆ।
ਹੂੰ ਹੈਲੋ। ਹਾਂ, ਬਿਲਕੁਲ।
ਅਤੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਬੁਲਾਉਣੀ ਉਹ ਤਾਂ ਬਹੁਤ ਦੂਰ ਹੋ ਗਿਆ ਜੀ।
ਉਹ ਤਾਂ ਹੂੰ
ਇੱਕ ਇਹ ਵੀ ਬੜੀ ਤਰਾਸਦੀ ਹੈ ਜੀ,
ਹੂੰ
ਕਿਉਂਕਿ ਜਿਹੜੇ ਪ੍ਰਬੰਧ ਕਰਨੇ ਚਾਹੀਦੇ ਆ ਨਾ ਜੀ, ਆਪਣੀਆਂ ਸਰਕਾਰਾਂ ਨੂੰ ਵੀ ਕਰਨੇ ਚਾਹੀਦੇ ਆ, ਸਿੱਖ ਸੰਸਥਾਵਾਂ ਨੂੰ ਕਰਨਾ ਚਾਹੀਦੇ ਆ, ਐਸ ਜੀ ਪੀ ਸੀ ਨੂੰ ਕਰਨੇ ਚਾਹੀਦੇ ਆ, ਹੈ ਨਾ ਜੀ।
ਹੂੰ ਸਿੱਖ ਸੰਸਥਾਵਾਂ ਨੂੰ ਵੀ ਕਰਨੇ ਚਾਹੀਦੇ ਆ। ਬਿਲਕੁਲ।
ਮੈਂ ਕਹਿਣਾ ਹੁੰਦਾ ਲੈ ਵੀ ਇਹਨਾਂ ਨੂੰ ਹਰ ਬਲਾਕ ਵਿੱਚ ਇੱਕ ਸਕੂਲ, ਦੋ ਸਕੂਲ ਖੋਲ੍ਹਣੇ ਚਾਹੀਦੇ ਆ ਐਸ ਜੀ ਪੀ ਸੀ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ।
ਉਹਦੇ ਵਿੱਚ ਗੁਰਸਿੱਖ ਬੱਚਿਆਂ ਨੂੰ ਫਰੀ ਐਜੂਕੇਸ਼ਨ ਦੇਣ, ਠੀਕ ਹੈ ਜੀ, ਫਰੀ ਗਿਆਨ ਦੇਣ, ਠੀਕ ਹੈ ਜੀ, ਫਰੀ ਇਲਾਜ ਦੇਣ।
ਹੂੰ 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 ਜੀ।
ਤੁਸੀਂ ਪੁੱਛੋ ਕਿਉਂ? ਕਿਉਂਕਿ ਉਹਦੇ ਨਾਲ ਇੱਕ ਤਾਂ ਆਪਣੀ ਸਿੱਖੀ ਵਧੂਗੀ, ਨੰਬਰ ਇੱਕ।
ਹੂੰ ਹੂੰ
ਨੰਬਰ ਦੋ, ਬੱਚਿਆਂ ਨੂੰ ਪਤਾ ਲੱਗੂਗਾ ਆਪਣੇ ਸਿੱਖ ਧਰਮ ਬਾਰੇ।
ਜੀ।
ਇਸ ਕਰਕੇ ਨਾ ਬਾਈ ਜੀ, ਆਪਣੇ ਇੱਧਰ ਸਾਡੇ ਬਾਰਡਰ ਸਾਈਡ ਧਰਮ ਤਬਦੀਲ ਬਹੁਤ ਕਰੀ ਜਾ ਰਹੇ ਆ ਲੋਕ, ਬਹੁਤ ਕਰ ਰਹੇ, ਕੋਈ ਸ਼ੱਕ ਨਹੀਂ ਜੀ ਇਹਦੇ 'ਚ, ਲਾਲਚ ਕਰਕੇ ਆ।
ਹੂੰ ਬਹੁਤ ਕਰ ਰਹੇ ਆ। ਬਿਲਕੁਲ। ਉਹ ਕਿਸੇ ਲਾਲਚ ਕਰਕੇ ਆ। ਹੂੰ
ਦੇਖੋ ਉਦੋਂ ਨਾ ਮਨ ਨੂੰ ਬੜੀ ਠੇਸ ਪਹੁੰਚਦੀ ਹੈ ਲੈ ਵੀ ਇਹ ਕੰਮ ਕਰਨ ਵਾਲੇ ਸੀ ਜਿਹਦੇ 'ਚ ਕਮੀਆਂ ਪੇਸ਼ੀਆਂ ਰਹਿ ਗਈਆਂ ਅਤੇ ਇਹ ਕਰਨੇ ਬਣਦੇ ਆ,
ਬਿਲਕੁਲ। ਹੂੰ
ਅਤੇ ਕਰ ਕੌਣ ਸਕਦੇ ਆ? ਇਹ ਐਸ ਜੀ ਪੀ ਸੀ ਕਰ ਸਕਦੀ ਆ।
ਬਜਟ ਬਹੁਤ ਹੈ।
ਬਜਟ ਬਹੁਤ ਆ ਜੀ, ਪੰਜਾਬ ਦੇ ਬਰਾਬਰ ਬਜਟ ਆ ਜੀ।
ਬਿਲਕੁਲ।
ਮੈਂ ਆਪਣੇ ਹਲਕੇ 'ਚ ਕੋਈ ਪਿੰਡ ਨਹੀਂ ਛੱਡਿਆ ਜੀ।
ਹੂੰ
ਹੁਣ ਮੈਂ ਜ਼ਿਲ੍ਹੇ 'ਚ ਕੰਮ ਕਰਨ ਦੀ ਸੋਚ ਰਿਹਾ, ਹੋਰ ਪਿੰਡ ਅਸੀਂ ਅੱਗੇ ਵੱਧ ਰਹੇ ਹਾਂ ਸਟੈਪ ਬਾਏ ਸਟੈਪ, ਸਾਡੀਆਂ ਟੀਮਾਂ ਹੈਗੀਆਂ।
ਹੂੰ ਹੂੰ
ਲੈ ਵੀ ਹੋਰ ਤੁਸੀਂ ਫੜੋ, ਕਿਸੇ ਦੀ ਪੈਨਸ਼ਨ ਰੁਕੀ ਆ ਦੱਸੋ, ਜੇ ਕਿਸੇ ਦੇ ਮੰਨ ਲਓ ਪੈਨਸ਼ਨ ਲੱਗਣ ਵਾਲੀ ਆ ਤਾਂ ਦੱਸੋ।
ਹੂੰ ਹੂੰ
ਅਸੀਂ ਕਰ ਰਹੇ ਹਾਂ ਜੀ। ਸਿਆਲ 'ਚ ਥੋੜ੍ਹੇ ਬਹੁਤੇ ਜਿੰਨੀ ਕੁ ਮੇਰੀ ਪੂੰਜੀ ਹੈਗੀ ਆ, ਲੋੜਵੰਦ ਨੂੰ ਕੱਪੜੇ ਗਰਮ ਦੇਈਦੇ ਆ ਜੀ।
ਅੱਛਾ, ਇੱਦਾਂ ਕੁਛ ਕਰਦੇ ਰਹਿੰਦੇ ਹੋ।
ਹਾਂਜੀ, ਕਰਦੇ ਹਾਂ ਜੀ, ਸਕੂਨ ਮਿਲਦਾ ਜੀ, ਬੜੀ ਖੁਸ਼ੀ ਮਿਲਦੀ ਆ।
ਮੈਂ ਮਨਰੇਗਾ ਲਈ ਵੀ ਕੰਮ ਕਰਦਾ ਜੀ, ਉਹਨਾਂ ਦੀ ਦਿਹਾੜੀ ਦੇ ਵਾਧੇ ਦੇ ਸੰਬੰਧ ਵਿੱਚ ਵੀ ਕਰਦਾ।
ਹੂੰ। ਹੂੰ। ਹੂੰ।
ਆਂਗਣਵਾੜੀ ਭੈਣਾਂ ਦੇ ਧਰਨਿਆਂ 'ਚ ਵੀ ਜਾਈਦਾ, ਆਖੀਦਾ ਵੀ ਇਹਨਾਂ ਨੂੰ ਵੀ ਇਹਨਾਂ ਦੀ ਤਨਖਾਹ ਪੂਰੀ ਮਿਲਣੀ ਚਾਹੀਦੀ ਆ।
ਹੂੰ। ਹੂੰ। ਹੂੰ।
ਕਿਸਾਨੀ ਅੰਦੋਲਨ 'ਚ ਵੀ ਜਾਈਦਾ ਜੀ।
ਹੂੰ। ਤੁਸੀਂ ਮੈਨੂੰ ਦੱਸ ਰਹੇ ਸੀ ਵੀ ਕੋਈ ਮਤਲਬ ਸ਼ਾਇਦ ਕਹਿੰਦੇ ਕਿਤੇ ਵੀ ਧਰਨਾ ਲੱਗੇ ਤੁਸੀਂ ਉੱਥੇ ਹੋਣਾ ਹੀ ਹੋਣਾ,
ਹਾਂਜੀ, ਉੱਥੇ ਜ਼ਰੂਰ ਜਾਈਦਾ ਜੀ, ਬੜਾ ਸਕੂਨ ਮਿਲਦਾ ਜੀ ਕਿਸੇ ਦੇ ਹੱਕਾਂ ਦੀ ਆਵਾਜ਼ ਜਦੋਂ ਆਪਾਂ ਬੁਲੰਦ ਕਰਦੇ ਹਾਂ ਨਾ ਜੀ।
ਵੀ ਕਿਸੇ ਸੰਘਰਸ਼ 'ਚ ਜਦੋਂ ਜਾਂਦੇ ਹੋ।
ਹਾਂਜੀ, ਹਰੇਕ 'ਚ ਜਾਈਦਾ ਜੀ।